ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਅਵੇਸਲੇ ਹੋ ਜਾਈਏ। ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ। ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ, ਉਹ ਵੀ ਸਾਨੂੰ ਅਪਰੂਵਲ ਆ ਗਈ, ਉਹ ਵੀ ਕਰਾਂਗੇ ਤੇ ਸਾਡੀ ਮੌਕ ਡਰਿਲ, ਬਲੈਕਆਊਟ ਜੋ ਸਾਰਾ ਜਾਰੀ ਰਹੂਗਾ, ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ। ਉਹਨਾਂ ਨੇ ਬਹੁਤ ਵਾਰੀ Pakistan ਨੇ ਡਿਚ ਕੀਤਾ, ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਉਹਨਾਂ ਦੇ ਸੁਭਾਅ ਦਾ, ਤੋ ਇਸ ਕਰਕੇ ਪੰਜਾਬੀ ਹਮੇਸ਼ਾ ਮੂਹਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ ਫਾਇਰ ਕਰਤਾ ਤੇ ਆਪਾਂ ਅਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ। ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਹੈ, ਉਹ ਔਨ ਰਹੂਗੀ।
ਸੀਐਮ ਸਾਹਿਬ, ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਪੰਜਾਬ ਤੋਂ ਕਦੇ ਕੋਈ ਗੱਲ ਕਹੀ ਗਈ?
ਕਦੋਂ ਕਹੀ? ਨਹੀਂ ਕਹੀ, ਨਹੀਂ ਕਹੀ, ਨਹੀਂ ਕਹੀ।
ਸੀਐਮ ਸਾਹਿਬ, ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਬੀਬੀਐਮਬੀ ਦਾ ਪੁਨਰਗਠਨ ਕਦ ਤੱਕ ਪ੍ਰਕਿਰਿਆ ਸਟਾਰਟ ਹੋਣ ਦੀ ਸੰਭਾਵਨਾ ਹੈ?
ਜਦੋਂ ਦੇਖੋ ਜੀ, ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ, ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ, ਉੱਨੀ ਸੌ ਅਠਾਹਠ ਦੇ ਕਾਨੂੰਨ ਲਾਗੂ ਕਰੀ ਬੈਠੇ। ਉੱਨੀ ਸੌ ਅਠਾਹਠ ਦੇ ਵਿੱਚ ਭਾਜੀ ਤੁਸੀਂ ਇੱਥੋਂ ਜਦੋਂ ਲੰਘਦੇ ਹੋਵੋਗੇ, ਬੇਰੀਆਂ ਇੱਥੇ, ਮਲੇ ਇੱਥੇ, ਪਤਾ ਨਹੀਂ ਕੀ ਕੀ, ਉਹ ਅਠਾਹਠ ਵਾਲੇ ਹਾਲਾਤ ਹੈਗੇ ਨੇ ਹੁਣ ਹੈ ਜੀ? ਇੱਥੇ ਕਿੱਥੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ ਅਠਾਹਠ ਚ ਇੱਥੇ ਹੈ? ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ, ਪਾਣੀ ਦੀ ਡਿਮਾਂਡ ਵੱਧ ਗਈ, ਹਰਿਆਣੇ ਦੀ ਵੀ ਵੱਧ ਗਈ ਹੋਊਗੀ, ਪਰ ਘੱਟੋ ਘੱਟ ਅਸੀਂ ਜਦੋਂ ਛੇ ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ, ਤੁਹਾਨੂੰ ਇੰਨੇ ਮਿਲੂਗਾ ਐਤਕੀ, ਨਹੀਂ ਹਟੇ। ਪਹਿਲਾਂ ਦੀਆਂ ਆਦਤਾਂ ਪਈਆਂ ਸੀ, ਇਕੱਤੀ ਮਾਰਚ ਤੱਕ ਪਾਣੀ ਖਤਮ ਕਰਕੇ ਲਿਆਓ ਜੀ ਸਾਨੂੰ ਹੋਰ ਦਿਓ।
ਜਦੋਂ ਬੀਬੀਐਮਬੀ ਨੂੰ ਭੰਗ ਕਰਨ ਦਾ ਪੰਜਾਬ ਦਾ ਸਟੈਂਡ ਸਪਸ਼ਟ ਰਹੂਗਾ ਸਰ?
ਸੀਐਮ ਸਾਹਿਬ, ਬੀਬੀਐਮਬੀ ਨੇ।
ਬਿਲਕੁਲ ਸਪਸ਼ਟ ਰਹੂਗਾ ਜੀ। ਬੀਬੀਐਮਬੀ ਦਾ ਪੁਨਰਗਠਨ ਕਰੋ, ਨਵੇਂ ਸੰਵਿਧਾਨ ਮੁਤਾਬਕ ਲਿਖੋ। ਬੀਬੀਐਮਬੀ ਸਤਲੁਜ, ਰਾਵੀ, ਬਿਆਸ ਤੇ ਭਾਖੜਾ ਦੇਖਦੀ ਹੈ, ਠੀਕ ਹੈ ਜੀ। ਹਰਿਆਣਾ ਤੇ ਰਾਜਸਥਾਨ ਵਿੱਚ ਕੀ ਕਰਦੇ ਨੇ ਫਿਰ? ਕਿਹੜੇ ਪਾਸੋਂ ਲੱਗਦੇ ਨਾਲ ਉਹ ਸਾਡੇ ਇੱਥੇ? ਮੈਨੂੰ ਦੱਸ ਦਿਓ ਕਿ ਕੋਈ ਇੰਚ ਇੰਚ ਵੀ ਨਾ ਉਹਨੂੰ ਕੋਰ ਹੈ ਰਾਈਪੇਰੀਅਨ ਬਣਾ ਰੱਖਿਆ ਜੀ, ਦੱਸੋ ਮੈਨੂੰ। ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ, ਪੰਜਾਬ ਸੀ ਸਾਰਾ ਵੱਡਾ, ਉਦੋਂ ਯਮੁਨਾ 'ਚ ਹਿੱਸਾ ਸੀ ਪੰਜਾਬ ਦਾ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਦਾ ਯਮੁਨਾ 'ਚ ਰੱਖ ਲਿਆ, ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ, ਹਰਿਆਣੇ ਨੂੰ। ਸੋ ਸਾਨੂੰ ਸਾਨੂੰ ਫਿਰ ਯਮੁਨਾ 'ਚੋਂ ਲੈ ਦਿਓ, ਨਾਲੇ ਯਮੁਨਾ 'ਚੋਂ ਆਪ ਲਈ ਜਾਂਦੇ ਆ। ਮਤਲਬ ਐਡਾ ਕਿੱਡਾ ਉਹਨਾਂ ਦਾ ਏਰੀਆ ਜਾਂ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ, ਕੋਈ ਉਹ ਕੋਈ ਕਿਸੇ ਹੋਰ ਪਲੈਨਟ ਤਾਂ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ, ਠੀਕ ਹੈ ਨਾ। ਇੱਕ ਜੂਨ ਨੂੰ ਅਸੀਂ ਝੋਨਾ ਲਾਉਣਾ, ਅਸੀਂ ਵੀ ਪੰਦਰਾਂ ਦਿਨ ਪਹਿਲਾਂ ਕਰਤਾ, ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ ਵੀ ਸ਼ਾਇਦ ਪੰਦਰਾਂ ਦਿਨ ਜਦੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ, ਜਿਹੜਾ ਧੂੰਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜੂਗਾ, ਤੇ ਦੇਖਦੇ ਹਾਂ ਕਰਕੇ ਟਰਾਈ। ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ ਨਹਿਰਾਂ 'ਚ, ਕਿਉਂਕਿ ਪੰਦਰਾਂ ਦਿਨਾਂ ਨੂੰ ਤਾਂ ਪਹੁੰਚੂਗਾ ਹੋਟਲਾਂ ਤੱਕ। ਤਾਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ, ਝੋਨਾ ਸਾਡੇ ਨਾਲ ਹੀ ਲਾਉਣਗੇ ਉਹ ਇੱਕ ਜੂਨ ਤੋਂ ਬਾਅਦ। ਤੇ ਵੀਹ ਬਾਈ ਜੂਨ ਨੂੰ, ਬਾਰਾਂ ਤੇਰਾਂ ਜੂਨ ਨੂੰ ਕਿਉਂ ਚਾਹੀਦਾ, ਬਾਰਾਂ ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ? ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ, ਮੈਂ ਇਹ ਕਹਿਣਾ ਚਾਹੁੰਦਾ, ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਬੀਬੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ, ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਬੀਐਮਬੀ, ਇਹ ਜ਼ਿੰਮੇਵਾਰ ਹੋਣਗੇ।
ਸਰ, ਬੀਬੀਐਮਬੀ ਕੋਲ ਦਸ ਹਜ਼ਾਰ ਕਰੋੜ ਰੁਪਏ ਦੀ ਸਿੰਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ, ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਇਹਦੀ ਜਾਣਕਾਰੀ ਤੁਹਾਡੇ
ਫਿਰ ਜਦੋਂ ਜਦੋਂ ਹਿਸਾਬ ਹੋਣ ਲੱਗ ਗਿਆ, ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ, ਪੰਦਰਾਂ ਵੀਹ ਮੋਟਰਾਂ ਮੰਨ ਜਾਂਦਾ ਉਹ, ਚਾਰ ਪੰਜ ਟਰਾਂਸਫਾਰਮਰ ਮੰਨ ਜਾਂਦਾ ਵੀ ਉਹ 'ਚੋਂ ਤੇਲ ਕੱਢਿਆ ਸੀ, ਠੀਕ ਹੈ ਨਾ। ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ, ਉਦੋਂ ਬਾਅਦ ਆ ਵੀ ਆਊਗਾ ਵਿੱਚ ਸਾਰਾ ਵੀ ਕਿੰਨੇ ਕੁ ਜ਼ਮੀਨ ਕਿੰਨੀ ਹੈ
ਇੱਕ
ਕੇਂਦਰ ਸਰਕਾਰ ਦੇ ਨਾਲ,
ਤੁਹਾਡੇ ਕੋਲੇ।
ਮੁੱਖ ਮੰਤਰੀ ਸਾਹਿਬ, ਇੱਕ
ਪ੍ਰਧਾਨ ਮੰਤਰੀ ਦੇ ਨਾਲ ਵੀ ਤੁਸੀਂ ਮਿਲ ਕੇ ਕੋਈ ਇਹ ਮੁੱਦਾ ਜਿਹੜਾ ਟੇਕ ਅਪ ਕਰੋਗੇ ਪੁਨਰਗਠਨ ਦਾ ਜਿਹੜਾ ਬੀਬੀਐਮਬੀ ਦਾ?
ਉਹ ਤਾਂ ਹੋਊਗਾ ਜੀ, ਸਾਰਾ ਕੁਝ ਹੋਊਗਾ ਜੀ। ਇਹ ਤਾਂ ਐਂ ਚੱਲ ਐਂ ਤੱਕ ਚੱਲਣਾ ਨਹੀਂ ਕੰਮ, ਉਹ ਤਾਂ ਅਗਲੇ ਸਾਲ ਫੇਰ ਆ ਜਾਣਗੇ। ਜੇ ਇਸ ਵਾਰ ਇਹਨੂੰ ਆਦਤ ਪਾਤੀ, ਇਹ ਤਾਂ ਅਗਲੀ ਵਾਰ ਕਹਿਣਗੇ ਜੀ ਅ, ਪਾਕ- ਅ, ਹਰਿਆਣਾ ਤੇ ਪ- ਪੰਜਾਬ ਆਪਣਾ ਰਾਜਸਥਾਨ ਨੇ ਵੋਟਾਂ ਪਾ ਲਈਆਂ ਦੋ ਇੱਕ ਨਾਲ, ਪੰਜਾਬ ਦਾ ਇੱਕ ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੂਗਾ, ਇੱਥੇ ਫੇਰ ਆਇਆ ਕਰਨਗੇ। ਇਹ ਤਾਂ ਇਹ ਤਾਂ ਆਦਤ ਪੈ ਜੂਗੀ ਇਹਨਾਂ ਨੂੰ, ਖੂਨ ਮੂੰਹ ਨੂੰ ਲੱਗ ਜੂਗਾ ਜਨਾਬ। ਸੋ ਇਸ ਕਰਕੇ it's not possible. ਜਿੰਨਾ ਚਿਰ ਅਸੀਂ ਹੈਗੇ ਇੱਥੇ, ਅਸੀਂ ਤਾਂ ਨਹੀਂ।
ਤੇ ਧਰਨਾ ਇੱਕੀ ਤਰੀਕ ਤੱਕ ਜਾਰੀ ਰਹੇਗਾ ਜੀ?
ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਹਾਂ ਜੀ। ਜ਼ੋਨ ਸੈਂਸਿਟਿਵ ਹੈ, ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ। ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ? ਮੈਨੂੰ ਸਮਝ ਨਹੀਂ ਆਉਂਦੀ।
ਮੁੱਖ ਮੁੱਖ ਮੰਤਰੀ ਸਾਹਿਬ, ਵੀਹ ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਪਏ ਮੁੱਕ ਜਾਣੀ ਹੈ, ਤੁਸੀਂ ਰਾਖੀ ਕਰਦੇ ਪਏ। ਸੱਠ ਪਰਸੈਂਟ ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਰਸੇ ਤੋਂ ਪਿਛਲੀਆਂ ਸਰਕਾਰਾਂ ਨੇ ਕਦੀ ਭਰਿਆ ਨਹੀਂ, ਮੁਲਾਜ਼ਮ ਚਲੇ ਗਏ, ਘਰ ਖਾਲੀ ਹੋ ਗਏ, ਸਭ ਕੁਝ ਉੱਜੜ ਪੁੱਜੜ ਗਿਆ। ਇਹ ਐਜੀਟੇਸ਼ਨ ਖਤਮ ਹੋਣ ਤੋਂ ਬਾਅਦ ਕੀ ਤੁਸੀਂ ਉਹ ਸੱਠ ਪਰਸੈਂਟ ਜਿਹੜਾ
ਨਹੀਂ, ਜਦੋਂ ਬੀਬੀਐਮਬੀ ਆਪਾਂ ਨੇ ਅਹ, ਜ- ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ, ਫਿਰ ਤਾਂ ਹੰਡਰਡ ਪਰਸੈਂਟ ਹੀ ਆਪਣੇ ਹੋਣਗੇ। ਅਸੀਂ ਆਪਦੇ ਦਰਿਆਵਾਂ ਦੀ ਰਾਖੀ ਨਹੀਂ ਕਰ ਸਕਦੇ? ਅਸੀਂ ਜੇ ਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ?
ਸੀਐਮ ਸਾਹਿਬ,
ਕਰਾਂਗੇ ਅਸੀਂ ਆਪਦੇ ਪਾਣੀ ਦੀ ਰਾਖੀ, ਹੁਣ ਵੀ ਤਾਂ ਕਰ ਹੀ ਰਹੇ ਹਾਂ।
ਸੀਐਮ ਸਾਹਿਬ,
ਜੀ।
ਬੀਬੀਐਮਬੀ ਦਾ ਪੁਨਰਗਠਨ ਕਦ ਤੱਕ ਸੰਭਾਵਨਾ ਕਰ ਕੀਤੀ ਹੈ ਜੀ, ਕਿਉਂਕਿ ਮਾਮਲਾ ਬਹੁਤ ਸੈਂਸਿਟਿਵ ਹੈ।
ਮੈਂ ਉਹੀ ਗੱਲ ਕਹਿਣਾ ਜੀ, ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ। ਵੀਹ ਵੀਹ ਪਹਿਲਾਂ ਵੀਹ ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ।
ਠੀਕ ਹੈ।
ਉਹ ਭੁੱਲ ਗਏ ਮੈਨੂੰ ਲੱਗਦਾ ਵਿੱਚੋਂ ਇਹ, ਫਿਰ ਰੌਲਾ ਪਊਗਾ ਇਹ, ਫਿਰ ਕੋਰਟਾਂ 'ਚ ਜਾਣਗੇ। ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਕੁ ਦਿਨ, ਜਿਹੜਾ ਉਹਦਾ ਵਕੀਲ ਕਰਦੇ ਨੇ, ਉਹਦਾ ਸੱਠ ਪਰਸੈਂਟ ਫੀਸ ਸਾਨੂੰ ਦੇਣੀ ਪਊ ਪੰਜਾਬ ਨੂੰ। ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ ਮਤਲਬ। ਸੋ ਅਸੀਂ ਤਾਂ ਇਹਨਾਂ ਦੇ ਪੈਸੇ ਵੀ ਰੋਕਾਂਗੇ। ਜੇ ਇਹ ਆਰਡੀਐਫ ਦਾ ਨਹੀਂ ਦਿੰਦੇ, ਅਸੀਂ ਬੀਬੀਐਮਬੀ ਦਾ ਕਿਉਂ ਦੇਈਏ? ਹਿਸਾਬ ਦਿਓ ਪਹਿਲਾਂ, ਆਡਿਟ ਕਰਾਵਾਂਗੇ, ਆਡਿਟ ਕਰਾਵਾਂਗੇ, ਹਾਂ ਆਡਿਟ ਕਰਾਵਾਂਗੇ ਸਾਰਾ, ਕਿੱਥੇ ਕਿੱਥੇ ਪੈਸੇ ਵਰਤੇ ਨੇ।
ਵੈਸੇ ਇਹਦੀ ਜਾਂਚ ਹੋਈ ਬਹੁਤ ਬਹੁਤ ਵਿਜੀਲੈਂਸ ਘਪਲੇ, ਬਹੁਤ ਵਾੜੀ ਵੇਚੀ ਜਾਂਦੇ
ਇਹ ਤਾਂ ਐਸ਼ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ।
ਸੀਐਮ ਸਾਹਿਬ, ਤੁਹਾਡਾ ਇੱਕ ਸੁਪਨਾ ਸੀਗਾ ਨੰਗਲ ਨੂੰ ਟੂਰਿਸਟ ਹੱਬ ਬਣਾਉਣਾ, ਇਹਦੇ ਬਾਰੇ ਵੀ ਇੱਕ ਦੋ ਲਾਈਨਾਂ, ਕਿਉਂਕਿ ਹਰ ਵਾਰੀ ਤੁਸੀਂ ਆਉਂਦੇ ਹੋ,
ਦਸ ਕਰੋੜ ਇਸ ਇਸ ਬਜਟ
ਨਹੀਂ ਬਿਲਕੁਲ,
ਇਸ ਵਾਰੀ ਬਜਟ ਦਸ ਕਰੋੜ ਦਿੱਤਾ ਸੀ,
ਬੜੇ ਪਹਿਲਾਂ ਤੋਂ ਆ ਰਹੇ ਹੋ।
ਦਸ ਕਰੋੜ ਰੁਪਈਆ ਇਸ ਵਾਰ ਨੰਗਲ ਵਾਸਤੇ, ਟੂਰਿਜ਼ਮ ਵਾਸਤੇ।
ਪਹਿਲੀ ਵਾਰੀ ਮਾਰਕ ਹੋਇਆ ਨੰਗਲ ਲਈ।
ਇਹਨਾਂ ਅੱਛੇ ਅੱਛੇ ਹੁਣ ਸਰਕਾਰ ਦੇ ਵੀ, ਚਾਹੇ ਜਿਵੇਂ ਆ ਕਿਸਾਨ ਹਵੇਲੀ ਹੈ ਅਨੰਦਪੁਰ ਸਾਹਿਬ, ਠੀਕ ਹੈ ਨਾ, ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ, ਸਰਕਾਰ ਮੰਡੀ ਬੋਰਡ ਦੀ ਹੈ ਉਹ। ਉੱਤੇ ਉੱਤੇ ਆਨਲਾਈਨ ਕਰਤਾ ਸਿਸਟਮ, ਜਿਹੜਾ ਮਰਜ਼ੀ ਬੁਕਿੰਗ ਕਰਾ ਲੇ। ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਆਉਂਦਾ, ਉੱਥੇ ਰਹੋ, ਉੱਥੋਂ ਸਾਰਾ ਕੁਝ ਮਤਲਬ ਅਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ, ਊਨਾ ਜਾਣਾ, ਇੱਧਰ ਨੂੰ ਜਾਣਾ ਉੱਪਰ, ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ। ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ, ਜੋ ਵੀ ਟੂਰਿਜ਼ਮ ਦੀ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ।
ਸਰ, ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਇਹ ਬੀਬੀਐਮਬੀ ਵਾਲੇ ਐਨਓਸੀ ਨਹੀਂ
ਅਸੀਂ ਦਸ ਕਰੋੜ ਕੱਲੇ ਨੰਗਲ ਸ਼ਹਿਰ ਵਾਸਤੇ।